ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਘਰੇ ਸਾਫ਼ ਸੁਥਰੇ ਢੰਗ ਨਾਲ ਤੇ ਸ਼ੁੱਧ ਢੰਗ ਨਾਲ ਬਿਨਾਂ ਕਿਸੇ ਮਿਲਾਵਟ ਤੋਂ ਸ਼ੁੱਧ ਮਠਿਆਈ ਘਰ ਦੀ kalakand। ਇਹ kalakand ਸਿਰਫ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਵਿੱਚ ਤਿਆਰ ਕਰ ਸਕਦੇ ਹੋ, ਬਹੁਤ ਜਲਦੀ ਤਿਆਰ ਹੋ ਜਾਂਦਾ ਹੈ। ਨਾ ਤਾਂ ਇਸ ਵਿੱਚ ਮੈਂ ਕੋਈ ਖੋਇਆ ਪਾਇਆ, ਨਾ ਪਾਈ ਚਾਸ਼ਨੀ, ਨਾ ਕੋਈ ਮਾਵਾ ਤੇ ਨਾ ਹੀ ਇਸ ਵਿੱਚ ਘਿਓ ਦੀ ਇੱਕ ਬੂੰਦ ਵੀ ਪਾਈ ਆ। ਸਿੰਪਲ ਦੁੱਧ ਤੋਂ ਇਹ ਰੈਸਪੀ ਤਿਆਰ ਹੁੰਦੀ ਆ। ਇੱਕ ਵਾਰ ਤੁਸੀਂ ਮੇਰੀ ਆਹ ਵਾਲੀ ਰੈਸਪੀ ਪੂਰੀ ਦੇਖਣਾ। ਅਗਰ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਡੀ ਜਿਹੜੀ ਆ ਮਠਿਆਈ ਆ ਪਹਿਲੀ ਵਾਰ 'ਚ ਪਰਫੈਕਟ ਬਣੇਗੀ, ਬਿਲਕੁਲ ਵੀ ਤੁਹਾਡੀ ਗਲਤੀ ਨਹੀਂ ਹੋਣਗੀ। ਸੋ ਉਸ ਲਈ ਤੁਹਾਨੂੰ ਜਿਹੜੀ ਰੈਸਪੀ ਹੈ ਐਂਡ ਤੱਕ ਦੇਖਣੀ ਪਊਗੀ। ਤੇ ਇਸ ਤਰ੍ਹਾਂ ਦੀ ਹੋਰ ਵਧੀਆ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। Kalakand ਬਣਾਉਣ ਲਈ ਮੈਂ ਇੱਕ ਪੈਨ ਲਿਆ। ਪੈਨ ਵਿੱਚ ਪਾਵਾਂਗੇ ਅਸੀਂ ਇੱਕ ਗਲਾਸ ਸਟੀਲ ਦਾ ਦੁੱਧ ਦਾ, ਢਾਈ ਸੌ ਐਮ ਐਲ ਆਉਂਦਾ ਇਸ ਗਲਾਸ ਵਿੱਚ। ਮੈਂ ਵੀ ਪਾਇਆ, ਨਾਪ ਕੇ ਨਹੀਂ ਪਾਇਆ। ਅਗਰ ਤੁਸੀਂ ਨਾਪ ਕੇ ਪਾਉਣਾ ਚਾਹੁੰਦੇ ਹੋ ਢਾਈ ਸੌ ਐਮ ਐਲ ਆਉਂਦਾ ਹੈ। ਤੇ ਹੁਣ ਅਸੀਂ ਇਸ ਨੂੰ ਇਸ ਨੂੰ ਗਰਮ ਕਰਾਂਗੇ। ਉਬਾਲ ਆਉਣਾ ਚਾਹੀਦਾ। ਇੱਕ ਇੱਕ ਉਬਾਲ ਆਉਣ ਤੋਂ ਬਾਅਦ ਅਸੀਂ ਗੈ ਜਿਹੜੀ ਹੈ ਗੈਸ ਦੀ ਫਲੇਮ ਮੀਡੀਅਮ 'ਤੇ ਕਰ ਦੇਣੀ ਹੈ ਤੇ ਇਸ ਨੂੰ ਦੋ ਕੁ ਮਿੰਟ ਲਈ ਅਸੀਂ ਮੀਡੀਅਮ ਫਲੇਮ 'ਤੇ ਹਿਲਾ ਹਿਲਾ ਕੇ ਪਕਾ ਲਵਾਂਗੇ। ਜ਼ਿਆਦਾ ਦੇਰ ਨਹੀਂ, ਬਸ ਸਿਰਫ ਦੋ ਮਿੰਟ ਲਈ। ਹਿਲਾ ਇਸ ਲਈ ਰਹੀ ਹਾਂ ਤਾਂ ਕਿ ਉਬਲ ਕੇ ਸਾਰਾ ਬਾਹਰ ਨਾ ਜਾਵੇ। ਅਗਰ ਤੁਸੀਂ ਨਹੀਂ ਹਿਲਾਓਗੇ ਨਾ ਤਾਂ ਉਬਾਲ ਆਉਣ ਤੋਂ ਬਾਅਦ ਸਾਰਾ ਦੁੱਧ ਬਾਹਰ ਆ ਜਾਏਗਾ। ਸੋ ਥੋੜ੍ਹੇ ਜਿਹਾ ਹਿਲਾ ਲਿਓ ਇਸ ਨੂੰ ਚੰਗੀ ਤਰ੍ਹਾਂ। ਹੁਣ ਇੱਥੇ ਦੋ ਤੋਂ ਤਿੰਨ ਮਿੰਟ ਹੋ ਗਏ ਸੀਗੇ। ਹੁਣ ਜਿਹੜਾ ਅਸੀਂ ਦੂਸਰਾ ਇਨਗਰੀਡੀਐਂਟ ਇਹਦੇ ਵਿੱਚ ਐਡ ਕਰਨਾ ਉਹ ਹੈਗਾ ਘਰ ਦਾ ਬਣਿਆ ਹੋਇਆ ਪਨੀਰ। ਇੱਥੇ ਮੈਂ ਦੋ ਸੌ ਗ੍ਰਾਮ ਪਨੀਰ ਲੈ ਰਹੀ ਹਾਂ। ਪਨੀਰ ਮੈਂ ਘਰੇ ਹੀ ਬਣਾਇਆ ਹੈ। ਤੁਸੀਂ ਚਾਹੋ ਤਾਂ ਬਾਜ਼ਾਰ ਵਾਲਾ ਵੀ ਯੂਜ਼ ਕਰ ਸਕਦੇ ਹੋ, ਪਰ ਹੁਣ ਅਸੀਂ ਘਰ ਦੀ ਸ਼ੁੱਧ ਦੇਸੀ ਮਠਿਆਈ ਬਣਾ ਰਹੇ ਹਾਂ ਨਾ, ਇਸ ਲਈ ਸਾਰਾ ਸਮਾਨ ਮੈਂ ਘਰ ਦਾ ਹੀ ਪਾ ਰਹੀ ਹਾਂ। ਪਨੀਰ ਨੂੰ ਅਸੀਂ ਕਰੰਬਲ ਕਰਕੇ ਪਾ ਸਕਦੇ ਹਾਂ ਐਵੇਂ, ਤੇ ਤੁਸੀਂ ਚਾਹੋ ਤਾਂ ਕੱਦੂਕਸ ਕਰ ਵੀ ਕੇ ਵੀ ਪਾ ਸਕਦੇ ਹੋ। ਕਰੰਬਲ ਕਰਨਾ ਤਾਂ ਮੋਟੇ-ਮੋਟੇ ਪੀਸਿਸ ਨਾ ਰੱਖਿਓ, ਬਿਲਕੁਲ ਸਾਨੂੰ ਬਰੀਕ ਪੀਸਿਸ ਚਾਹੀਦੇ ਆ। ਇਹਨੂੰ ਬਰੀਕ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਚੂਰਾ ਚੂਰਾ ਕਰ ਲੈਣਾ ਹੈ। ਤੇ ਹੁਣ ਅਸੀਂ ਇਸ ਨੂੰ ਦੁੱਧ ਵਿੱਚ ਪਾ ਦਿੱਤਾ। ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਠੀਕ ਹੈ। ਹੁਣ ਇਸ ਨੂੰ ਵੀ ਇੱਕ ਤੋਂ ਦੋ ਮਿੰਟ ਅਸੀਂ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਪਕਾ ਲੈਣਾ ਹੈ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣਾ ਹੈ ਸੁੱਕਾ ਦੁੱਧ। ਇੱਥੇ ਮੈਂ ਇੱਕ ਕੱਪ Milk powder ਪਾ ਰਹੀ ਹਾਂ। ਅਗਰ ਤੁਹਾਡੇ ਕੋਲ ਘੱਟ ਹੈ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ। ਇਹਦੇ ਨਾਲ ਨਾ ਥੋੜ੍ਹੀ ਜਿਹੀ ਥਿਕਨੈਸ ਆ ਜਾਂਦੀ ਹੈ ਤੇ ਜਲਦੀ ਬਣ ਜਾਂਦੀ ਹੈ ਬਰਫੀ। ਤੁਸੀਂ ਚਾਹੋ ਤਾਂ ਅੱਧਾ ਕੱਪ ਵੀ ਪਾ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਕਿ ਇੱਕ ਕੱਪ ਹੀ ਪਾਣਾ, ਅੱਧਾ ਕੱਪ ਵੀ ਇਸ ਵਿੱਚ ਐਡ ਕਰ ਸਕਦੇ ਹੋ। Milk powder ਪਾਉਣ ਤੋਂ ਬਾਅਦ ਅਸੀਂ ਇਨ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਜੋ ਵਿੱਚ ਲੰਪਸ ਨਾ ਰਹਿ ਜਾਣ। ਹੁਣ ਇੱਥੇ ਮੇਰੇ ਸਪੈਚੂਲੇ ਨੂੰ ਲੱਗ ਗਿਆ ਸੀਗਾ ਸੁੱਕਾ ਦੁੱਧ, ਤੇ ਹੁਣ ਅਸੀਂ ਇਸ ਨੂੰ ਇੱਕ ਚਮਚ ਨਾਲ ਚੰਗੀ ਤਰ੍ਹਾਂ ਹਟਾ ਦੇਵਾਂਗੇ ਤੇ ਦੁੱਧ ਨੂੰ ਤੇ ਸੁੱਕੇ ਦੁੱਧ ਨੂੰ ਤੇ ਪਨੀਰ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਨਾਂ ਨੂੰ ਹੁਣ ਅਸੀਂ ਦੋ ਤੋਂ ਤਿੰਨ ਮਿੰਟ ਲਈ ਮੀਡੀਅਮ ਫਲੇਮ 'ਤੇ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਿਹੜੀ ਵਿੱਚ ਥੋੜ੍ਹੀ ਥੋੜ੍ਹੀ ਗੁਠਲੀਆਂ ਸੀਗੀਆਂ ਉਸ ਨੂੰ ਨਾ ਮੈਂ ਐਵੇਂ ਸਪੂਨ ਨਾਲ ਚੰਗੀ ਤਰ੍ਹਾਂ ਦਬਾ ਲਿਆ। ਗੁਠਲੀਆਂ ਤਾਂ ਦੁੱਧ ਦੀਆਂ ਨਹੀਂ ਸੀਗੀਆਂ, ਜੋ ਪਨੀਰ ਥੋੜ੍ਹਾ ਥੋੜ੍ਹਾ ਮੋਟੇ ਪੀਸਿਸ 'ਚ ਰਹਿ ਗਏ ਸੀਗੇ ਨਾ, ਉਹ ਸੀਗਾ। ਸੋ ਉਸ ਨੂੰ ਅਸੀਂ ਐਵੇਂ ਵੀ ਕਰ ਸਕਦੇ ਹਾਂ। ਜੇ ਤੁਸੀਂ ਕੱਦੂਕਸ ਕਰੋਗੇ ਨਾ ਤਾਂ ਆਹ ਵਾਲੀ ਥੋੜ੍ਹੀ ਪ੍ਰੋਬਲਮ ਨਹੀਂ ਆਉਂਦੀ। ਤੇ ਇੱਥੇ ਮੈਂ ਜਿਹੜੀ ਚੀਨੀ ਹੈ, ਜਿਸ ਕੱਪ ਨਾਲ ਅਸੀਂ ਸੁੱਕਾ ਦੁੱਧ ਪਾਇਆ ਨਾ, ਉਸ ਦਾ ਅਸੀਂ ਚੌਥਾ ਹਿੱਸਾ ਲਵਾਂਗੇ ਕੱਪ ਦਾ।
ਕਿਉਂਕਿ ਅਸੀਂ ਹੁਣ ਇਸ ਵਿੱਚ ਸੁੱਕਾ ਦੁੱਧ ਪਾਇਆ ਤਾਂ ਉਹਦੇ ਵਿੱਚ ਵੀ ਥੋੜ੍ਹੀ ਮਿਠਾਸ ਹੁੰਦੀ ਹੈ, ਇਸ ਲਈ ਮੈਂ ਚੀਨੀ ਘੱਟ ਐਡ ਕੀਤੀ ਹੈ। ਬਾਕੀ ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਹੋਰ ਐਡ ਕਰ ਸਕਦੇ ਹੋ। ਤੇ ਹੁਣ ਜਿਹੜੀ ਸਾਡੇ ਸਾਈਡ 'ਤੇ ਦੁੱਧ ਲੱਗਿਆ ਨਾ, ਇਹ ਵੀ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਵਿੱਚ ਮਿਕਸ ਕਰਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਅਸੀਂ ਪਕਾ ਲਵਾਂਗੇ। ਇਹ ਬਰਫੀ ਨਾ ਜਲਦੀ ਤਿਆਰ ਹੋ ਜਾਂਦੀ ਹੈ, ਤੁਸੀਂ ਬਿਲਕੁਲ ਵੀ ਇਸ ਨੂੰ ਹਿਲਾ ਹਿਲਾ ਕੇ ਥੱਕਣ ਵਾਲੇ ਨਹੀਂ ਹੋ। ਨਹੀਂ ਤਾਂ ਆਮ ਬਰਫੀਆਂ ਨੂੰ ਅਸੀਂ ਖੋਆ ਕੱਢਦੇ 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 ਹੀ ਥੱਕ ਜਾਂਦੇ ਨੇ ਤੇ ਬਹੁਤ ਜਲਦੀ ਬਣ ਜਾਂਦੀ ਹੈ ਤੇ ਸਵਾਦ ਵੀ ਲੱਗਦੀ ਹੈ। ਹੁਣ ਇੱਥੇ ਹੀ ਅਸੀਂ ਪਾ ਦੇਵਾਂਗੇ ਦੋ ਚਮਚ ਫਰੈਸ਼ ਘਰ ਦੀ ਮਲਾਈ। ਮਲਾਈ ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਹੈ ਪਾਣੀ। ਪਰ ਇਸ ਨੂੰ ਪਾਉਣ ਨਾਲ ਨਾ ਥੋੜ੍ਹਾ ਜਿਹਾ ਸੁਨਹਿਰਾ ਸੁਨਹਿਰਾ ਕਲਰ ਜਿਹਾ ਆ ਜਾਂਦਾ ਹੈ, ਵਧੀਆ ਲੱਗਦਾ ਹੈ। ਜ਼ਰੂਰੀ ਨਹੀਂ ਹੈ ਇਸ ਨੂੰ ਵੀ ਐਡ ਕਰਨਾ, ਆਪਸ਼ਨਲ ਹੈ। ਤੇ ਦੋ ਚਮਚ ਮਲਾਈ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਇਹਦੇ ਵਿੱਚ ਜਿਹੜਾ ਦੁੱਧ ਪਾਇਆ, ਪਨੀਰ ਤੇ ਆ ਜਿਹੜਾ ਥੋੜ੍ਹਾ ਮਿਲਕ ਪਾਊਡਰ, ਇਹ ਤਿੰਨ ਚੀਜ਼ਾਂ ਜ਼ਰੂਰੀ ਨੇ। ਆ ਮਲਾਈ ਇੰਨੀ ਜ਼ਰੂਰੀ ਵੀ ਨਹੀਂ ਹੈਗੀ, ਤੁਸੀਂ ਸਕਿਪ ਵੀ ਕਰ ਸਕਦੇ ਹੋ ਇਸ ਨੂੰ। ਅਗਰ ਹੈ ਤੁਹਾਡੇ ਘਰ ਤਾਂ ਜ਼ਰੂਰ ਐਡ ਕਰੋ। ਤੇ ਦੋ ਚਮਚ ਅਸੀਂ ਮਲਾਈ ਦੇ ਪਾ ਕੇ ਅਸੀਂ ਅੱਛੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ ਹੈ। ਸਾਈਡ ਤੋਂ ਵੀ ਸਾਰਾ ਅਸੀਂ ਜਿਹੜਾ ਦੁੱਧ ਹੈ ਚੰਗੀ ਤਰ੍ਹਾਂ ਮਿਲਾਉਂਦੇ ਰਹਾਂਗੇ ਤਾਂ ਜੋ ਨੀਚੇ ਵੀ ਲੱਗ ਨਾ ਜਾਵੇ, ਚੰਗੀ ਤਰ੍ਹਾਂ ਸਾਰਾ ਦੁੱਧ ਮਿਕਸ ਹੋ ਜਾਵੇ ਤੇ ਅੱਛੀ ਢੰਗ ਨਾਲ ਸਾਡੀ ਜਿਹੜੀ ਮਠਿਆਈ ਹੈ ਵਧੀਆ ਗਾੜ੍ਹੀ ਬਣ ਜਾਵੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਮੇਰੀ ਮਠਿਆਈ ਹੈ ਇਹ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ ਤੇ ਜਿਹੜੀ ਪਨੀਰ ਹੈ ਇਹ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣਾ ਦਾਣੇਦਾਰ ਹੋ ਗਿਆ ਨਾ ਦੁੱਧ ਦੇ ਵਿੱਚ ਮਿਕਸ ਹੋ ਕੇ। ਇੱਕ ਵਾਰ ਤੁਸੀਂ ਆਹ ਵਾਲੀ ਮੇਰੀ ਰੈਸਪੀ ਜ਼ਰੂਰ ਟਰਾਈ ਕਰੋ, ਜਿਵੇਂ ਮੈਂ ਦੱਸੀ ਐਵੇਂ ਹੀ ਬਣਾਇਓ। ਤੁਹਾਡੀ ਜਿਹੜੀ ਮਠਿਆਈ ਹੈ ਅਗਰ ਤੁਸੀਂ ਫਸਟ ਟਾਈਮ ਵੀ ਬਣਾ ਰਹੇ ਹੋ ਤਾਂ ਬਹੁਤ ਵਧੀਆ ਬਣੂਗੀ। ਤੇ ਇੱਥੇ ਮੈਂ ਜਿਹੜੇ ਦੋ ਇਲਾਇਚੀਆਂ ਸੀਗੇ ਨਾ, ਉਸਨੂੰ ਇਸ ਹਮਾਮਦਿਸਤੇ ਵਿੱਚ ਕੁੱਟ ਲਿਆ। ਦੋ ਇਲਾਇਚੀਆਂ ਨੂੰ ਉਹਦੇ ਬੀਜ ਕੱਢੇ, ਜਿਹੜੀ ਬਾਹਰਲੀ ਪਰਤ ਹੈ ਉਹ ਨਹੀਂ ਪਾਈ, ਸਿਰਫ ਬੀਜਾਂ ਨੂੰ ਪਾ ਕੇ ਅੱਛੀ ਤਰ੍ਹਾਂ ਉਹਨਾਂ ਨੂੰ ਕੁੱਟ ਕੇ ਫਿਰ ਅਸੀਂ ਪਾ ਦਿੱਤਾ। ਸਿਰਫ ਦੋ ਇਲਾਇਚੀ ਐਡ ਕੀਤੀ, ਐਕਸਟਰਾ ਕੁਛ ਨਹੀਂ ਐਡ ਕੀਤਾ। ਜਿਹੜੀ ਉਹਦੇ ਸਾਈਡ ਉੱਪਰ ਵਾਲੀ ਪਰਤ ਸੀਗੀ ਇਲਾਇਚੀ ਦੀ ਨਾ, ਉਸਨੂੰ ਅਸੀਂ ਬਾਅਦ 'ਚੋਂ ਚਾਹ ਵਗੈਰਾ ਵਿੱਚ ਪਾ ਸਕਦੇ, ਉਹ ਨਹੀਂ ਇਹਦੇ ਵਿੱਚ ਪਾਉਣਾ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਗਰ ਤੁਸੀਂ ਆਹ ਵਾਲੀ ਮਿਠਾਈ ਰੱਖੜੀ 'ਤੇ ਆਪਣੇ ਭਾਈ ਲਈ ਬਣਾਓਗੇ ਨਾ, ਤਾਂ ਤੁਹਾਡਾ ਭਾਈ ਬਹੁਤ ਖੁਸ਼ ਹੋ ਜਾਊਗਾ। ਘਰ ਦੀ ਸ਼ੁੱਧ ਦੇਸੀ ਮਠਿਆਈ। ਤੇ ਮੈਂ ਆਪਣੀ ਬੇਟੀ ਨੂੰ ਆ ਦਿੱਤੀ ਸੀਗੀ ਮਠਿਆਈ, ਬਹੁਤ ਖੁਸ਼ ਹੋ ਕੇ ਉਸਨੇ ਖਾਧੀ। ਮੈਂ ਕੱਲ੍ਹ ਬਣਾਈ ਸੀਗੀ ਤੇ ਸਾਰੀ ਜਦੀ ਫਿਨਿਸ਼ ਹੋ ਗਈ। ਐਨੇ ਕਿ ਥੋੜ੍ਹੀ ਕੁਆਂਟਿਟੀ ਨਾਲ ਨਾ ਅੱਧਾ ਪੌਣਾ ਕਿਲੋ ਬਰਫੀ ਬਣ ਜਾਂਦੀ ਹੈ। ਅਗਰ ਤੁਸੀਂ ਜ਼ਿਆਦਾ ਬਣਾਉਣੀ ਹੈ ਨਾ ਤਾਂ ਥੋੜ੍ਹਾ ਸਮਾਨ ਜ਼ਿਆਦਾ ਐਡ ਕਰ ਲਿਓ। ਜਿੱਥੇ ਇੱਕ ਗਲਾਸ ਦੁੱਧ ਪਾਇਆ ਦੋ ਗਲਾਸ ਪਾ ਲਿਓ। ਐਵੇਂ ਐਵੇਂ ਥੋੜ੍ਹੀ ਜ਼ਿਆਦਾ ਕਰਕੇ ਤੁਸੀਂ ਇੱਕ ਡੇਢ ਕਿਲੋ ਬਣਾ ਸਕਦੇ ਹੋ ਡਬਲ ਕੁਆਂਟਿਟੀ ਨਾਲ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਸਾਡਾ ਦੁੱਧ ਹੈ ਅੱਛੀ ਤਰ੍ਹਾਂ ਮਿਕਸ ਹੋ ਗਿਆ। ਹੁਣ ਸਾਡਾ ਦੁੱਧ ਬਿਲਕੁਲ ਵੀ ਨਹੀਂ ਨਜ਼ਰ ਆ ਰਿਹਾ, ਸਿਰਫ ਪਨੀਰ ਹੈ, ਹੈ ਨਾ। ਸਾਰਾ ਦੁੱਧ ਅੱਛੀ ਤਰ੍ਹਾਂ ਵਿੱਚ ਮਿਕਸ ਹੋ ਗਿਆ। ਇਸ ਨੂੰ ਅਸੀਂ ਉਦੋਂ ਤੱਕ ਪਕਾਉਣਾ ਹੁੰਦਾ ਜਦੋਂ ਤੱਕ ਸਾਡਾ ਦੁੱਧ ਨਾ ਦਿਖਣਾ ਬੰਦ ਨਾ ਹੋ ਜਾਵੇ। ਹੁਣ ਜਦੋਂ ਮੈਂ ਹਿਲਾ ਰਹੀ ਹਾਂ ਨਾ, ਤਾਂ ਤੁਸੀਂ ਵੇਖ ਸਕਦੇ ਹੋ ਕਿਤੇ ਵੀ ਲਿਕੁਇਡ ਫੋਮ ਨਹੀਂ ਆ ਰਹੀ ਹੈ, ਸਾਰਾ ਗਾੜਾ ਗਾੜਾ ਹੀ ਹੈ, ਪਨੀਰ ਹੈ, ਮਲਾਈ ਵਗੈਰਾ ਕੁਛ ਵੀ ਦੁੱਧ ਦੀ ਫੋਮ ਸਾਨੂੰ ਨਹੀਂ ਦਿਖ ਰਹੀ ਹੈ। ਇਸ ਸਟੇਜ ਤੱਕ ਅਸੀਂ ਇਸ ਨੂੰ ਪਕਾਉਣਾ ਹੁੰਦਾ ਹੈ।
ਅਗਰ ਤੁਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਨਹੀਂ ਪਕਾਓਗੇ ਨਾ, ਤਾਂ ਬਰਫੀ ਹੈ ਜਿਹੜੀ ਬਰਫੀ ਦੀ ਫਾਰਮ 'ਚ ਨਹੀਂ ਆਉਂਦੀ। ਇਸ ਲਈ ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਜ਼ਰੂਰੀ ਹੁੰਦਾ ਹੈ। ਘੱਟ ਤੋਂ ਘੱਟ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ, ਜ਼ਿਆਦਾ ਟਾਈਮ ਬਿਲਕੁਲ ਵੀ ਨਹੀਂ ਲੱਗਦਾ। ਦਸ ਪੰਦਰਾਂ ਮਿੰਟ 'ਚ ਘਰ ਦੀ ਸਾਡੀ ਵਧੀਆ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ ਅਤੇ ਸਵਾਦ ਵੀ ਬਹੁਤ ਲੱਗਦੀ ਹੈ, ਬਿਲਕੁਲ ਬਾਜ਼ਾਰ ਵਰਗੀ ਲੱਗਦੀ ਹੈ। ਹੁਣ ਜਿਹੜੇ ਮੇਰੀ ਮਠਿਆਈ ਹੈ ਗਾੜ੍ਹੀ ਹੋ ਗਈ ਹੈ। ਅਸੀਂ ਇਸ ਨੂੰ ਨਾ ਉਦੋਂ ਤੱਕ ਹੀ ਪਕਾਉਣਾ ਹੁੰਦਾ ਹੈ ਜਦ ਤੱਕ ਸਾਡਾ ਦੁੱਧ ਪੂਰਾ ਸੁੱਕ ਨਹੀਂ ਜਾਂਦਾ। ਹੁਣ ਮੈਂ ਇਸ ਨੂੰ ਨਾ ਸੈਂਟਰ ਤੋਂ ਤੁਹਾਨੂੰ ਸਾਈਡ 'ਤੇ ਕਰਕੇ ਦੱਸਦੀ, ਦੇਖੋ ਦੁੱਧ ਨਹੀਂ ਆ ਰਿਹਾ ਬਿਲਕੁਲ ਵੀ। ਹੁਣ ਜਿਹੜੀ ਸਾਡੀ ਮਠਿਆਈ ਹੈ ਬਣ ਕੇ ਤਿਆਰ ਆ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰਨੀ ਬੰਦ ਅਤੇ ਇੱਕ ਪਲੇਟ ਨੂੰ ਮੈਂ ਪਹਿਲਾਂ ਹੀ ਆਇਲ ਲਗਾ ਕੇ ਗਰੀਸ ਕਰ ਲਿਆ ਸੀਗਾ, ਦੇਸੀ ਘਿਓ ਲਗਾਇਆ ਸੀਗਾ ਵੈਸੇ ਇਹਦੇ ਵਿੱਚ, ਥੱਲੇ ਥੋੜ੍ਹਾ ਹੀ ਲਗਾਇਆ, ਜ਼ਿਆਦਾ ਵੀ ਨਹੀਂ ਲਗਾਇਆ। ਇਹ 'ਚ ਆਪਣੀ ਇਸ ਮਠਿਆਈ ਹੈ ਜਿਹੜੀ ਅਸੀਂ ਪਾ ਦੇਵਾਂਗੇ। ਅਗਰ ਤੁਸੀਂ ਇਸ ਨੂੰ ਜ਼ਿਆਦਾ ਵੀ ਪਕਾ ਲਓਗੇ ਨਾ, ਇੰਨਾ ਵੀ ਨਹੀਂ ਕਰਨਾ, ਇਸ ਆਹ ਵਾਲੀ ਕੰਸਿਸਟੈਂਸੀ ਰੱਖਣੀ ਹੈ ਕਿ ਤੁਸੀਂ ਸਾਈਡ ਨੂੰ ਕਰੋ ਨਾ ਆਪਣੀ ਮਠਿਆਈ ਤੇ ਵਿੱਚ ਨਾ ਦੁੱਧ ਨਾ ਨਜ਼ਰ ਆਵੇ, ਬਸ ਇਸ ਸਟੇਜ ਤੱਕ ਕਰਨਾ ਹੁੰਦਾ ਹੈ। ਤੇ ਜਦ ਆਪਣੀ ਗੈਸ ਦੀ ਫਲੇਮ ਕਰੋ ਬੰਦ ਤੇ ਇਸ ਨੂੰ ਇੱਕ ਜਿਸ ਕਿਸੇ ਵਿੱਚ ਵੀ ਤੁਸੀਂ ਇਸ ਨੂੰ ਜਮਾਉਣਾ ਚਾਹੁੰਦੇ ਹੋ ਉਸ ਵਿੱਚ ਰੱਖ ਲਓ। ਤੇ ਮੈਂ ਆਹ ਵਾਲੀ ਛੋਟੀ ਜਿਹੀ ਥਾਲੀ ਲੈ ਲਈ, ਇਹਨੂੰ ਪਹਿਲਾਂ ਗਰੀਸ ਕਰ ਲਿਆ, ਜ਼ਿਆਦਾ ਨਹੀਂ ਕੀਤਾ, ਥੋੜ੍ਹਾ ਜਿਹਾ ਲਗਾਇਆ ਸੀਗਾ ਉਹ। ਤੇ ਇਸ ਨੂੰ ਹੁਣ ਅਸੀਂ ਨਾ ਸਾਈਡ 'ਤੇ ਰੱਖ ਦੇਵਾਂਗੇ ਸੈੱਟ ਹੋਣ ਲਈ। ਆ ਤੁਸੀਂ ਵੇਖ ਸਕਦੇ ਹੋ ਇੱਕ ਘੰਟੇ ਬਾਅਦ ਮੈਂ ਦੇਖ ਰਹੀ ਹਾਂ। ਅਗਰ ਤੁਹਾਨੂੰ ਲੱਗੇ ਨਾ ਤੁਹਾਡੀ ਮਠਿਆਈ ਸੈੱਟ ਨਹੀਂ ਹੋਈ ਤਾਂ ਤੁਸੀਂ ਇਸ ਨੂੰ ਥੋੜ੍ਹੀ ਦੇਰ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਹੁਣ ਅਸੀਂ ਇਸ ਨੂੰ ਥੋੜ੍ਹਾ ਜਿਹਾ ਪਿਸਤੇ ਨਾਲ ਡੈਕੋਰੇਟ ਕਰ ਦੇਵਾਂਗੇ। ਆਪਸ਼ਨਲ ਹੈ, ਐਵੇਂ ਵੀ ਵਧੀਆ ਲੱਗਦੀ ਹੈ। ਸੋ ਥੋੜ੍ਹੀ ਜਿਹੀ ਇਸ ਨੂੰ ਵਧੀਆ ਪ੍ਰੈਜ਼ੈਂਟ ਕਰਨ ਲਈ ਨਾ ਥੋੜ੍ਹਾ ਜਿਹਾ ਡੈਕੋਰੇਟ ਕਰ ਰਹੀ ਹਾਂ। ਇਸ ਦੀ ਇੰਨੀ ਲੋੜ ਵੀ ਨਹੀਂ ਹੁੰਦੀ, ਤੁਸੀਂ ਐਵੇਂ ਹੀ ਖਾ ਸਕਦੇ ਹੋ। ਅਤੇ ਸਿਲਵਰ ਵਰਕ ਮੈਂ ਥੋੜ੍ਹਾ ਜਿਹਾ ਲਗਾ ਰਹੀ ਹਾਂ ਹਲਵਾਈਆਂ ਵਰਗੀ ਫੀਲਿੰਗ ਦੇਣ ਲਈ, ਕਿ ਬਾਹਰੋਂ ਲਿਆਈ ਐਵੇਂ ਥੋੜ੍ਹੀ ਲੱਗੇ ਨਾ, ਸਿਲਵਰ ਵਰਕ ਵਗੈਰਾ ਲਗਾ ਲਓ। ਅਤੇ ਆਹ ਸਾਡੀ ਮਠਿਆਈ ਹੈ ਜਿਹੜੀ ਬਹੁਤ ਵਧੀਆ ਬਣ ਘਰੇ ਬਣ ਕੇ ਤਿਆਰ ਹੋਈ ਹੈ। ਅਗਰ ਤੁਹਾਨੂੰ ਮੇਰੀ ਆਹ ਵਾਲੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਆਹ ਵਾਲੀ ਮਠਿਆਈ ਵੀ ਜ਼ਰੂਰ ਬਣਾ ਕੇ ਦੇਖਣਾ ਇਸ ਰੱਖੜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਜਬ ਬਣ ਵੀ ਜਲਦੀ ਜਾਂਦੀ ਹੈ। ਸੋ ਬਿਗਨਰਸ ਨੂੰ ਵੀ ਬਿਲਕੁਲ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਅਗਰ ਤੁਸੀਂ ਮੇਰੀ ਆਹ ਛੋਟੀ ਛੋਟੀ ਟਿਪਸ ਫੋਲੋ ਕਰੋਗੇ ਨਾ ਤਾਂ ਬਹੁਤ ਵਧੀਆ ਬਰਫੀ ਤੁਹਾਡੀ ਘਰੇ ਬਣ ਕੇ ਤਿਆਰ ਹੋਵੇਗੀ। ਹੁਣ ਅਸੀਂ ਇਸ ਨੂੰ ਪੀਸਿਸ ਵਿੱਚ ਕੱਟ ਲਵਾਂਗੇ ਅਤੇ ਹੁਣ ਮੈਂ ਤੁਹਾਨੂੰ ਇੱਕ ਪੀਸਿਸ ਚੱਕ ਕੇ ਵੀ ਇਸਦਾ ਦਿਖਾਉਂਦੀ ਹਾਂ ਕਿੰਨੀ ਵਧੀਆ ਸਾਡੀ ਬਰਫੀ ਬਣ ਕੇ ਤਿਆਰ ਹੋਈ ਆ। ਬਹੁਤ ਈਜ਼ਲੀ ਇਹ ਚੱਕ ਹੋ ਰਹੀ ਸੀਗੀ। ਅਗਰ ਤੁਹਾਨੂੰ ਲੱਗੇ ਢਿੱਲੀ ਲੱਗ ਰਹੀ ਹੈ ਤਾਂ ਇਸ ਨੂੰ ਥੋੜ੍ਹੀ ਦੇਰ ਫਰਿੱਜ 'ਚ ਰੱਖ ਲਓ, ਫਿਰ ਸੈੱਟ ਹੋ ਜਾਂਦੀ ਹੈ ਬਿਲਕੁਲ। ਆ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਸਾਡੀ ਬਰਫੀ ਘਰੇ ਬਣ ਕੇ ਤਿਆਰ ਹੋਈ ਹੈ ਅਤੇ ਥੋੜ੍ਹੇ ਇਨਗਰੀਡੀਐਂਟ ਲੱਗੇ ਨੇ, ਟਾਈਮ ਵੀ ਥੋੜ੍ਹਾ ਲੱਗਦਾ ਹੈ ਅਤੇ ਸ਼ੁੱਧ ਦੇਸੀ ਘਰ ਦੀ, ਕੁਛ ਵੀ ਇਸ ਵਿੱਚ ਮਿਲਾਵਟ ਨਹੀਂ ਕੀਤੀ, ਵਧੀਆ, ਨਾ ਕੋਈ ਰੰਗ ਨਾ ਕੁਛ ਵੀ, ਵਧੀਆ ਮਠਿਆਈ ਸਾਡੀ ਬਣ ਕੇ ਘਰੇ ਤਿਆਰ ਹੋਈ ਹੈ। ਤੁਸੀਂ ਚਾਹੋ ਇਸ ਵਿੱਚ ਹੋਰ ਡਰਾਈ ਫਰੂਟਸ ਵਗੈਰਾ ਵੀ ਉੱਪਰ ਡੈਕੋਰੇਟ ਕਰ ਸਕਦੇ ਹੋ। ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਐਵੇਂ ਦੀ ਹੋਰ ਵਧੀਆ ਰੈਸਪੀਜ਼ ਦੇਖਣ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।